ਜਿੱਥੇ ਬੈਸਣ ਸਾਧ ਜਨ ਸੋ ਥਾਨ ਸੁਹੰਦਾ, ਉਹ ਸੇਵਨ ਸਮਰੱਥ ਆਪਣਾ ਬਿਨਸੇ ਸਭ ਮੰਦਾ। ਗੁਰਬਾਣੀ ਦਾ ਕਹਿਣਾ ਕਿ ਜਿੱਥੇ ਕੋਈ ਨਾਮ ਜਪਣ ਵਾਲੀਆਂ ਰੂਹਾਂ ਬਹਿੰਦੀਆਂ, ਉਹ ਧਰਤੀਆਂ ਪੂਜਣ ਯੋਗ ਹੋ ਜਾਂਦੀਆਂ। ਜਿਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਾ। ਜਿਨ੍ਹਾਂ ਨੇ ਗੁਰੂ ਨਾਨਕ ਦੇ ਸਿਧਾਂਤ ਨੂੰ ਅਪਣਾਇਆ, ਉਹਨਾਂ ਦੀ ਪੂਜਾ ਪ੍ਰਮਾਤਮਾ ਨੇ ਦੁਨੀਆ ਵਾਲਿਆਂ ਦੇ ਕੋਲੋਂ ਆਪ ਕਰਵਾਈ। ਆਓ ਆਪਾਂ ਉਹਨਾਂ ਰੱਬੀ ਰੰਗਾਂ ਦੇ ਵਿੱਚ ਰੰਗੀਆਂ ਹੋਈਆਂ ਰੂਹਾਂ ਦੇ ਦਰਸ਼ਨ ਦੀਦਾਰ ਕਰੀਏ। ਇਹ ਇਤਿਹਾਸਕ ਨਗਰ ਪਿੰਡ ਸੁਰ ਸਿੰਘ, ਇਸ ਧਰਤੀ ਨੂੰ ਮੈਂ ਕਰੋੜਾਂ ਵਾਰ ਨਮਸਕਾਰ ਕਰਦਾ। ਇਹ ਸਾਡੇ ਵੱਡਿਆਂ ਦੀ ਧਰਤੀ ਹੈ। ਬਾਬਾ ਨੱਥਾ ਤੇ ਬਾਬਾ ਅਬਦੁੱਲਾ ਜੀ ਦਾ ਇਹ ਨਗਰ ਹੈ। ਇਹ ਸਾਡੇ ਜਠੇਰਿਆਂ ਦਾ ਪਿੰਡ ਹੈ। ਇਹ ਸਾਡੇ ਵੱਡੇ ਵਡੇਰਿਆਂ ਦਾ, ਢਾਡੀਆਂ ਦੇ ਵੱਡ ਵਡੇਰਿਆਂ ਦਾ ਨਗਰ ਹੈ। ਸਤਿਕਾਰਯੋਗ ਬਾਬਾ ਬਿਧੀ ਚੰਦ ਸਾਹਿਬ ਜੀ ਨੂੰ ਲੱਖਾਂ ਵਾਰ ਨਮਸਕਾਰਾਂ, ਜਿਨ੍ਹਾਂ ਨੇ ਸਾਨੂੰ ਰੁਲਦਿਆਂ ਖੁਲਦਿਆਂ ਨੂੰ ਗੁਰੂ ਦਾਤਾ ਜੀ ਦੇ ਚਰਨਾਂ ਵਿੱਚ ਪਨਾਹ ਦਵਾਈ। ਸੱਚੇ ਪਾਤਸ਼ਾਹ ਜੀ ਦੇ ਦਰਬਾਰ ਦੇ ਢਾਡੀ ਹੋਣ ਦਾ ਬਹਾਦਰ ਬਾਬਾ ਬਿਧੀ ਚੰਦ ਨੇ ਸਾਨੂੰ ਮਾਣ ਬਖਸ਼ਿਸ਼ ਕੀਤਾ ਹੈ। ਸਾਡੀ ਇਹ ਢਾਡੀਆਂ ਦੀ ਸ਼੍ਰੇਣੀ ਬਾਬਾ ਬਿਧੀ ਚੰਦ ਸਾਹਿਬ ਜੀ ਦੀ ਹਮੇਸ਼ਾ ਵਾਸਤੇ ਰਹਿਣੀ ਹੈ ਤੇ ਹਮੇਸ਼ਾ ਵਾਸਤੇ ਰਹਿਣੀ ਰਹੇਗੀ।